ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਅੱਜ ਸਵੇਰ ਆਪਾਂ ਫੇਰ ਆਏ ਸੀ ਮਾਰਨਿੰਗ ਵਾਕ ਤੇ, ਤੇ ਤੁਸੀਂ ਦੇਖ ਸਕਦੇ ਹੋ ਅੱਜ ਧੁੰਦ ਕਾਫੀ ਹੈ। ਨਵੰਬਰ ਦਾ ਮਹੀਨਾ ਲੰਘ ਚੁੱਕਿਆ, ਹਫਤਾ ਬਾਕੀ ਹੈ ਤੇ ਧੁੰਦ ਪੈਣੀ ਸਟਾਰਟ ਹੋ ਚੁੱਕੀ ਹੈ। ਮਾਹੌਲ ਬੜਾ ਵਧੀਆ ਆ, ਸਵੇਰ ਦਾ ਟਾਈਮ ਹੈ, ਠੰਡ ਹੈ ਪਰ ਜ਼ਿਆਦਾ ਨਹੀਂ ਹੈ, ਬਸ ਧੁੰਦ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਾਂ ਕਰਾਂਗੇ ਕੁਝ ਹੈਲਥ ਦੇ ਰਿਗਾਰਡਿੰਗ ਤੇ ਆਪਣੇ ਡੇਲੀ ਰੂਟੀਨ ਦੇ ਰਿਗਾਰਡਿੰਗ। ਅੱਜ ਸਵੇਰੇ ਸਵੇਰੇ ਮੈਂ ਉੱਠਿਆ, ਉੱਠ ਕੇ ਜਦੋਂ ਰਨਿੰਗ ਲਈ ਰੈਡੀ ਹੋਇਆ, ਵਾਕ ਲਈ ਰੈਡੀ ਹੋਇਆ, ਤਾਂ ਮੈਂ ਸਵੇਰ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਫਲੈਕਸ ਸੀਡ ਦਾ ਪਾਊਡਰ ਪੀਤਾ, ਅਲਸੀ ਦੇ। ਉਹ ਆਪਣੇ ਹਾਰਟ ਲਈ ਵਧੀਆ ਹੁੰਦਾ ਹੈ, ਕੋਲੇਸਟ੍ਰੋਲ ਲੈਵਲਸ ਲਈ ਵਧੀਆ ਹੁੰਦਾ ਹੈ ਤੇ ਆਪਾਂ ਨੂੰ ਓਵਰਆਲ ਫਾਈਬਰ ਵਧੀਆ ਦਿੰਦਾ ਹੈ। ਉਸ ਤੋਂ ਬਾਅਦ ਮੈਂ ਸਿੱਧਾ ਮਾਰਨਿੰਗ ਵਾਕ ਤੇ ਹੀ ਆ ਗਿਆ। ਮੈਂ ਤਿੰਨ ਤੋਂ ਸਾਢੇ ਤਿੰਨ ਕਿਲੋਮੀਟਰ ਤੁਰ ਚੁੱਕਿਆ ਤੇ ਡੇਢ ਕਿਲੋਮੀਟਰ ਮੇਰਾ ਹਲੇ ਬਾਕੀ ਹੈ। ਮੇਰਾ ਡੇਲੀ ਦਾ ਰੂਟੀਨ ਹੈ ਕਿ ਮੈਂ ਪੰਜ ਕਿਲੋਮੀਟਰ ਤੁਰਦਾ, ਬ੍ਰਿਸਕ ਵਾਕ ਕਰੀਦੀ ਆ ਤੇ ਨਾਲ ਨਾਲ ਲਾਈਟ ਐਕਸਰਸਾਈਜ਼ ਵੀ ਕਰ ਲਈਦੀ ਆ। ਦੋਸਤੋ, ਅੱਜ ਆਪਾਂ ਗੱਲ ਕਰਨ ਬਾਰੇ ਆ ਆਪਣੇ ਦਿਲ ਦੇ ਬਾਰੇ। ਦਿਲ ਯਾਨੀ ਕਿ ਹਾਰਟ ਆਪਣੇ ਸਰੀਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਹੈ ਤੇ ਇਹਨੂੰ ਤੰਦਰੁਸਤ ਰੱਖਣਾ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਤੇ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ। ਹਾਰਟ ਜੋ ਕਿ ਸਾਰਾ ਦਿਨ ਆਪਣਾ ਚੱਲਦਾ ਰਹਿੰਦਾ ਹੈ, ਇਹਦਾ ਕੰਮ ਹੈ ਵੀ ਦਿਲ ਨੂੰ ਖੂਨ ਪੰਪ ਕਰਨਾ। ਆਪਣੀ ਸਾਰੀ ਬਾਡੀ ਇਸੇ ਤੇ ਡਿਪੈਂਡ ਹੈ। ਜੇਕਰ ਆਪਣੀ ਹਾਰਟ ਦੀ ਤੰਦਰੁਸਤੀ ਘਟ ਗਈ ਤਾਂ ਆਪਣੇ ਸਰੀਰ ਦੀ ਤੰਦਰੁਸਤੀ ਵੀ ਘਟ ਜਾਏਗੀ। ਇਸੇ ਕਰਕੇ ਤੁਸੀਂ ਸਾਰੇ ਆਪਣੇ ਹਾਰਟ ਦਾ ਧਿਆਨ ਰੱਖੋ। ਸਭ ਤੋਂ ਪਹਿਲੀ ਚੀਜ਼ ਹਾਰਟ ਲਈ ਜੋ ਸਭ ਤੋਂ ਵਧੀਆ ਆ, ਉਹ ਹੈ ਇਸ ਮਾਰਨਿੰਗ ਵਾਕ। ਜਿਸ ਟਾਈਮ ਵੀ ਤੁਹਾਨੂੰ ਜਾਗ ਆਉਂਦੀ ਹੈ, ਘੱਟੋ ਘੱਟ ਦਸ ਤੋਂ ਵੀਹ ਮਿੰਟ ਤਾਂ ਤੁਸੀਂ ਆਪਣੀ ਵਾਕ ਕਰੋ ਹੀ ਕਰੋ। ਤੇ ਜੇ ਤੁਸੀਂ ਅੱਧਾ ਘੰਟਾ ਕੱਢ ਰਹੇ ਹੋ ਤਾਂ ਉਹਦੇ ਵਰਗੀ ਤਾਂ ਕੋਈ ਗੱਲ ਹੈ ਹੀ ਨਹੀਂ ਫਿਰ। ਮਾਰਨਿੰਗ ਵਾਕ ਦੇ ਫਾਇਦੇ ਬਹੁਤ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਫਰੈਸ਼ ਹਵਾ ਮਿਲਦੀ ਹੈ, ਸ਼ਾਂਤ ਮਾਹੌਲ ਮਿਲਦਾ ਤੇ ਤੁਸੀਂ ਆਪਣੇ ਆਪ 'ਚ ਜੁੜਦੇ ਹੋ ਆਪਣੇ ਆਪ ਨਾਲ। ਇਸੇ ਕਰਕੇ ਮਾਰਨਿੰਗ ਵਾਕ ਜ਼ਰੂਰ ਕਰਿਆ ਕਰੋ, ਵੀਹ ਤੋਂ ਤੀਹ ਮਿੰਟ ਆਪਣੇ ਲਈ ਕੱਢਿਆ ਕਰੋ ਸੁਬਾਹ। ਇੱਕ ਵਾਰ ਉੱਠਣਾ ਔਖਾ ਲੱਗਦਾ, ਪਰ ਕੋਈ ਨਹੀਂ, ਦੁਬਾਰਾ ਜਿਵੇਂ ਜਿਵੇਂ ਰੂਟੀਨ ਬਣਦਾ ਤਾਂ ਆਟੋਮੈਟਿਕ ਹੀ ਆਪਣੀ ਜਾਗ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਆਂ ਵੀ ਹਾਰਟ ਲਈ ਆਪਾਂ ਜਾਂ ਆਪਣੀ ਬਾਡੀ ਲਈ ਕਿਹੜੀ ਡਾਈਟ ਸਭ ਤੋਂ ਵਧੀਆ ਹੁੰਦੀ ਹੈ। ਸਵੇਰੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋ ਵੀ ਤੁਸੀਂ ਹਲਕਾ ਨਾਸ਼ਤਾ ਜਿਵੇਂ ਕਿ ਮੰਨ ਲਓ ਵੀ ਦੋ ਰੋਟੀਆਂ ਖਾ ਲਓ, ਸਬਜ਼ੀ ਜਾਂ ਦਾਲ ਆ ਕੋਈ ਵੀ, ਉਹਦੇ ਨਾਲ ਖਾ ਲਓ, ਨਾਲ ਸਲਾਦ ਜ਼ਰੂਰ ਖਾਓ। ਇੱਕ ਪਲੇਟ ਘੱਟੋ ਘੱਟ ਤੁਹਾਡੇ ਕੋਲੇ ਸਲਾਦ ਦੀ ਹੋਣੀ ਚਾਹੀਦੀ ਹੈ। ਤੇ ਜੇਕਰ ਤੁਸੀਂ ਰੋਟੀ ਕਦੇ-ਕਦੇ ਨਹੀਂ ਖਾਣਾ ਚਾਹੁੰਦੇ ਤਾਂ ਓਟਸ ਵਗੈਰਾ ਖਾ ਲਿਆ ਕਰੋ। ਓਟਸ ਨੂੰ ਤੁਸੀਂ ਘੱਟ ਫੈਟ ਵਾਲੇ ਦੁੱਧ ਦੇ ਵਿੱਚ ਕੁੱਕ ਕਰ ਲਓ, ਵਿੱਚ ਉਹਦੇ ਤੁਸੀਂ ਚੀਆ ਸੀਡ ਪਾ ਲਓ, ਬਦਾਮ ਪਾ ਲਓ, ਅਖਰੋਟ ਪਾ ਲਓ ਕੱਟ ਕੇ। ਇਹਦੇ ਵਰਗਾ ਕੋਈ ਬ੍ਰੇਕਫਾਸਟ ਹੈ ਹੀ ਨਹੀਂ, ਕਿਉਂਕਿ ਜਿਹੜੇ ਓਟਸ ਨੇ, ਚੀਆ ਸੀਡ ਹੈ, ਇਹ ਤੁਹਾਨੂੰ ਲੰਬੇ ਸਮੇਂ ਤੱਕ ਭੁੱਖ ਨਹੀਂ ਲੱਗਣ ਦਿੰਦੇ ਤੇ ਤੁਹਾਨੂੰ ਵਾਰ-ਵਾਰ ਭੁੱਖ ਦਾ ਅਹਿਸਾਸ ਨਹੀਂ ਹੋਣ ਦਿੰਦੇ। ਤੁਸੀਂ ਜ਼ਿਆਦਾ ਐਕਸਟਰਾ ਚੀਜ਼ਾਂ ਨਹੀਂ ਖਾਓਗੇ। ਇਹ ਤਾਂ ਗੱਲ ਰਹੀ ਡਾਈਟ ਦੀ। ਬਾਕੀ ਹੁਣ ਇਹ ਵੀ ਤੁਸੀਂ ਜੇ ਆਪਣੇ ਹਾਰਟ ਨੂੰ ਸਹੀ ਰੱਖਣਾ ਤਾਂ ਤੁਹਾਡੇ ਲਈ ਨੀਂਦ ਬਹੁਤ ਜ਼ਿਆਦਾ ਜ਼ਰੂਰੀ ਹੈ। ਘੱਟੋ ਘੱਟ ਸੱਤ ਤੋਂ ਅੱਠ ਘੰਟੇ ਡੇਲੀ ਦੀ ਨੀਂਦ ਜ਼ਰੂਰ ਲਓ, ਜਿਸ ਨਾਲ ਕਿ ਤੁਹਾਡਾ ਹਾਰਟ ਰਿਲੈਕਸ ਵੀ ਹੋਊਗਾ ਤੇ ਤੁਸੀਂ ਆਪਣੇ ਆਪ ਨੂੰ ਤਾਜ਼ਾ ਮਹਿਸੂਸ ਵੀ ਕਰੋਗੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਪਾਣੀ ਦੀ। ਪਾਣੀ ਆਪਾਂ ਦਿਨ ਦੇ ਵਿੱਚ, ਗਰਮੀਆਂ ਦੇ ਵਿੱਚ ਤਾਂ ਚਲੋ ਆਪਾਂ ਪੀਂਦੇ ਰਹਿੰਦੇ ਹਾਂ, ਬਟ ਦਿਨ ਦੇ ਵਿੱਚ ਆਪਾਂ ਪਾਣੀ ਬਹੁਤ ਘੱਟ ਪੀਂਦੇ ਹਾਂ। ਇਸੇ ਕਰਕੇ ਪਾਣੀ ਵੱਧ ਤੋਂ ਵੱਧ ਪੀਆ ਕਰੋ, ਦੋ ਤੋਂ ਤਿੰਨ ਲੀਟਰ ਪਾਣੀ ਜ਼ਰੂਰੀ ਆ। ਪਾਣੀ ਜਿੰਨਾ ਤੁਸੀਂ ਵੱਧ ਤੋਂ ਵੱਧ ਲਓਗੇ ਆਪਣੀ ਖੁਰਾਕ ਦੇ ਵਿੱਚ, ਉਹ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਤੁਸੀਂ ਪੀਆ ਕਰੋ, ਵੱਧ ਤੋਂ ਵੱਧ ਦੋ ਤੋਂ ਤਿੰਨ ਲੀਟਰ ਪਾਣੀ ਪੀਣ ਦੀ ਕੋਸ਼ਿਸ਼ ਕਰਿਆ ਕਰੋ, ਚਾਹੇ ਸਵੇਰੇ ਹੋਵੇ ਚਾਹੇ ਸ਼ਾਮ ਨੂੰ ਹੋਵੇ, ਪਾਣੀ ਜ਼ਰੂਰ ਪੀਆ ਕਰੋ। ਬਾਕੀ ਆਪਦਾ ਰੂਟੀਨ ਤੁਸੀਂ ਡੇਲੀ ਦਾ ਫੋਲੋ ਕਰੋ, ਵੱਧ ਤੋਂ ਵੱਧ ਵਾਕ ਕਰਿਆ ਕਰੋ, ਰਨਿੰਗ ਕਰਿਆ ਕਰੋ ਤੇ ਆਪਣੇ ਆਪ ਨੂੰ ਚੁਸਤ ਤੇ ਤੰਦਰੁਸਤ ਰੱਖੋ। ਕਿਉਂਕਿ ਦੇਖੋ, ਜਦੋਂ ਬੰਦਾ ਇੱਕ ਵਾਰ ਬਿਮਾਰ ਪੈ ਜਾਂਦਾ ਤੇ ਮੁੜ ਕੇ ਫਿਰ ਡਾਕਟਰਾਂ ਦੀਆਂ ਦਵਾਈਆਂ ਆਪਾਂ ਨੂੰ ਲੈਣੀਆਂ ਪੈਂਦੀਆਂ ਤੇ ਆਪਣਾ ਖਰਚਾ ਵੀ ਹੁੰਦਾ। ਇਹਦੇ ਨਾਲੋਂ ਚੰਗਾ ਕਿ ਤੁਸੀਂ ਆਪਦੀ ਬਾਡੀ ਦਾ ਪਹਿਲਾਂ ਹੀ ਧਿਆਨ ਰੱਖੋ ਤੇ ਆਪਣੇ ਆਪ ਨੂੰ ਤੰਦਰੁਸਤ ਰੱਖੋ। ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸਾਡੇ ਚੈਨਲ ਤੇ ਇਸੇ ਤਰ੍ਹਾਂ ਦੇ ਐਪੀਸੋਡ ਮਿਲਣਗੇ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ, ਬਹੁਤ ਸਾਰੇ ਟਾਈਪਸ ਦੀਆਂ ਵੀਡੀਓ ਮਿਲਣਗੀਆਂ। ਸਾਡੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਚੰਗੀ ਚੀਜ਼ ਪਹੁੰਚੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ।